ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjabi Diaspora TV. ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋਗੇ ਤਾਂ ਹੀ ਇਹਦੇ ਵਿੱਚ ਕੀਤੀਆਂ ਹੋਈਆਂ ਗੱਲਾਂ ਸਮਝ ਆਉਣਗੀਆਂ, ਕਿਉਂਕਿ ਉਹ ਇੱਕ ਤਰਤੀਬ 'ਚ ਨੇ। ਸੋ ਉਸ ਸਿਸਟਮ ਦੇ ਵਿੱਚ ਜੇ ਤੁਸੀਂ ਚੀਜ਼ ਨੂੰ ਦੇਖੋਗੇ ਤਾਂ ਹੀ ਉਹਦੀ ਤੁਹਾਨੂੰ ਗੱਲ ਸਮਝ ਆਏਗੀ। ਤੇ ਲਾਸਟ ਦੇ ਵਿੱਚ ਇੱਕ ਵੀਡੀਓ ਦੇ ਨਾਲ ਤੁਹਾਨੂੰ ਛੱਡ ਕੇ ਜਾਵਾਂਗੇ ਤੇ ਤੁਸੀਂ ਫੈਸਲਾ ਕਰਨਾ ਹੈ ਕਿ ਉਹ ਕੀ ਹੈ। Misinformation, disinformation, ਇਹਦੇ ਬਾਰੇ ਅੱਜਕੱਲ ਬਹੁਤ ਗੱਲ ਹੋ ਰਹੀ ਹੈ। ਸੋ ਕਿਉਂ ਨਾ ਆਪਾਂ ਵੀ ਇਹਦੇ ਬਾਰੇ ਗੱਲ ਕਰੀਏ। Misinformation ਦਾ ਮਤਲਬ ਗਲਤ ਇਨਫੋਰਮੇਸ਼ਨ, ਜਿਹੜੀ ਰਿਸੀਵਰ ਰਿਸੀਵ ਕਰਦਾ ਬਟ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਗਲਤ ਇਨਫੋਰਮੇਸ਼ਨ ਹੈ, ਇਸੇ ਤਰ੍ਹਾਂ ਹੀ ਉਹ ਉਸ ਨੂੰ ਫਾਰਵਰਡ ਕਰ ਦਿੰਦਾ ਹੈ। Disinformation ਵੀ ਗਲਤ ਇਨਫੋਰਮੇਸ਼ਨ ਹੀ ਹੈ, ਪਰ ਇਹਦੇ ਵਿੱਚ ਸੈਂਡਰ ਜਿਹੜਾ ਹੈ ਉਹਦੀ ਇੰਟੈਂਸ਼ਨ ਹੀ ਗਲਤ ਹੁੰਦੀ ਹੈ। ਉਹ ਉਸ ਇਨਫੋਰਮੇਸ਼ਨ ਨੂੰ ਇਸੇ ਕਰਕੇ ਸੈਂਡ ਕਰਦਾ ਹੈ ਤਾਂ ਕਿ ਉਹ ਆਪਣੇ ਮਨ ਚ ਆਇਆ ਹੋਇਆ ਜਿਹੜਾ ਰਿਜ਼ਲਟ ਹੈ ਉਹ ਪ੍ਰਾਪਤ ਕਰ ਸਕੇ। ਪਿਛਲੇ ਦਿਨੀ ਕੈਨੇਡਾ ਦੇ ਵਿੱਚ ਐਲਬਰਟਾ ਪ੍ਰੋਵਿੰਸ ਦੀ ਰਾਜਧਾਨੀ ਐਡਮਿੰਟਨ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦਾ, ਜਿਹਦੀ ਉਮਰ ਵੀਹ ਸਾਲ ਸੀ, ਹਰਸ਼ਨਦੀਪ, ਉਹਦਾ ਕਤਲ ਹੋਇਆ। ਸੋ ਉਹਦੇ ਕਾਤਲ ਬਾਰੇ ਆ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਸੋਸ਼ਲ ਮੀਡੀਆ ਤੇ ਬਹੁਤ ਘੁੰਮ ਰਹੀ ਸੀ। ਸੋ ਇਹ ਬੰਦੇ ਦਾ ਨਾਮ ਜਿਹੜਾ ਹੈਗਾ, ਉਹਦਾ first name and last name ਉਹ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਇਹ ਕੀ ਹੈ। ਜਸਟ ਉਹਦੇ ਲਾਸਟ ਨੇਮ ਦੇ ਰਾਹੀਂ ਕਿਸੇ ਨੇ ਸਰਚ ਕੀਤਾ ਹੋਣਾ, ਇਹ ਫੋਟੋ ਮਿਲ ਗਈ। ਇਹ ਵੀ ਕ੍ਰਿਮੀਨਲ ਹੈ, ਬਟ ਇਹ ਉਹ ਨਹੀਂ ਹੈ ਜਿਹੜਾ ਉਸ ਹੱਤਿਆਕਾਂਡ ਦੇ ਵਿੱਚ ਸ਼ਾਮਿਲ ਸੀ। ਸੋ ਐਡਮਿੰਟਨ ਜਿਹੜੀ ਪੁਲਿਸ ਸਰਵਿਸ ਹੈ, ਉਹਨਾਂ ਨੇ ਇੱਕ ਪੋਸਟ ਸਾਂਝੀ ਕਰਕੇ ਉਹਦੇ ਵਿੱਚ ਦੱਸਿਆ ਕਿ ਉਹ ਦੋਵੇਂ ਬੰਦੇ ਜਿਹੜੇ ਕਾਤਲ ਫੜ ਲਏ ਗਏ ਨੇ, ਪਰ ਜਿਹੜੀ ਇਹ ਫੋਟੋ ਹੈ ਉਹ ਉਹਨਾਂ ਦੇ ਵਿੱਚ ਜਿਹੜੇ ਮੌਜੂਦ ਬੰਦੇ ਸੀ ਜਿਹੜੇ ਹੱਤਿਆਕਾਂਡ ਦੇ ਵਿੱਚ ਜਿਹੜੇ ਗ੍ਰਿਫਤਾਰ ਕਰ ਲਏ ਨੇ, ਉਹਨਾਂ ਦੇ ਵਿੱਚੋਂ ਇਹ ਕੋਈ ਨਹੀਂ ਹੈ। ਸੋ ਇਹ ਕੀ ਹੈ, ਕਿਸੇ ਨੂੰ ਇਹ ਫੋਟੋ ਵਿਦ ਨੇਮ ਮਿਲੀ ਕਿ ਇਹ ਫਲਾਣਾ ਫਲਾਣਾ ਬੰਦਾ ਤੇ ਇਹ ਉਹ ਕਾਤਲ ਹੈ, ਤਾਂ ਹਰ ਇੱਕ ਬੰਦੇ ਨੇ ਉਹ ਫਾਰਵਰਡ ਕਰਤੀ, ਉਹਨਾਂ ਨੇ ਇਹ ਫੈਕਟ ਨਹੀਂ ਚੈੱਕ ਕੀਤਾ। ਸੋ ਇਸ ਤਰ੍ਹਾਂ ਦੇ ਕੇਸ ਨੂੰ ਅਸੀਂ ਕਹਿੰਦੇ ਆ Misinformation. ਇਹ ਜਿਹੜੀਆਂ ਤੁਸੀਂ ਕੁਝ ਸੋਸ਼ਲ ਮੀਡੀਆ ਪੋਸਟਸ ਦੇਖ ਰਹੇ ਹੋ, ਇਹ ਐਗਜ਼ਾਮਪਲ ਹੈ disinformation ਦੀ। ਕਿਵੇਂ? ਕਿਉਂਕਿ ਇਹ ਸਾਰੀਆਂ ਤੁਸੀਂ ਉੱਤੇ ਦੇਖੋ, ਨਾਲ ਲਿਖਿਆ ਆ ਰਿਹਾ ਸਪਾਂਸਰਡ। ਸੋ ਇਹ ਫੇਸਬੁੱਕ ਦੇ ਉੱਤੇ ਸਪਾਂਸਰਡ ਪੋਸਟਸ ਨੇ। ਇਹ ਕੀ ਹੈ? ਇਹ ਨਫ਼ਰਤ ਫੈਲਾਈ ਜਾ ਰਹੀ ਹੈ। ਇਹਦੇ ਪਿੱਛੇ ਦੋ ਕਾਰਨ ਨੇ। ਇੱਕ, ਕਿਸੇ ਇੰਡੀਵਿਜੂਅਲ ਨਾਲ ਨਫ਼ਰਤ ਹੋ ਜਾਣਾ, ਇੱਕ ਕਿਸੇ ਦੀ ਆਈਡੀਓਲੋਜੀ ਨਾਲ ਨਫ਼ਰਤ ਹੋ ਜਾਣਾ।
ਇੱਕ ਜਿਹੜੀ ਛਪੀ ਹੋਈ ਗੱਲ ਇਹਨਾਂ ਤੋਂ ਇਲਾਵਾ ਇਹ ਹੈ ਕਿ ਇਹਦੇ ਰਾਹੀਂ ਕਈ ਵਾਰੀ ਠੱਗੀ ਵੀ ਮਾਰੀ ਜਾਂਦੀ ਹੈ। ਆ ਜਿਹੜੀ ਹੁਣ ਤੁਸੀਂ ਪੋਸਟ ਦੇਖਣ ਲੱਗੇ ਹੋ, ਇਹਦੇ ਵਿੱਚ ਆ ਪਿੱਛੇ ਵੀਡੀਓ ਚੱਲ ਰਹੀ ਹੈ। ਇਹਦੇ ਵਿੱਚ ਕੀ ਹੋਇਆ, ਅਸੀਂ ਸੋਸ਼ਲ ਮੀਡੀਆ ਜਦੋਂ ਫਰੋਲ ਰਹੇ ਸੀ ਇਸ ਟੌਪਿਕ ਬਾਰੇ ਗੱਲ ਕਰਨ ਲਈ, ਤਾਂ ਸਾਨੂੰ ਕੁਝ ਐਵੇਂ ਦੀਆਂ ਪੋਸਟ ਮਿਲੀਆਂ। ਅਸੀਂ ਕਲਿੱਕ ਕੀਤਾ ਤੇ ਉਹਦੇ ਵਿੱਚ ਕੀ ਆਇਆ, ਤੁਸੀਂ ਦੇਖੋ ਟਾਈਟਲ ਕੀ ਸੀ ਤੇ ਹੁਣ ਅੰਦਰ ਕੀ ਆ ਰਿਹਾ। ਸੋ ਇਹਦੇ ਵਿੱਚ ਕੀ ਹੈ, ਇਹ ਇੱਕ ਫਾਈਨੈਂਸ਼ੀਅਲ ਸਕੈਮ ਹੈ ਜਿਹਦੇ ਬਾਰੇ ਪਿਛਲੇ ਟਾਈਮ ਦੇ ਵਿੱਚ ਕਾਫੀ ਗੱਲ ਹੋਈ ਹੈ, ਬਹੁਤ ਸਾਰੇ ਲੋਕ ਉਹਦਾ ਸ਼ਿਕਾਰ ਬਣੇ ਨੇ। ਸੋ ਇਸ ਤਰ੍ਹਾਂ ਕੀ ਹੁੰਦਾ ਹੈ, ਲੋਕਾਂ ਨੂੰ ਭਰਮ ਜਾਲ 'ਚ ਫਸਾ ਲਿਆ ਜਾਂਦਾ ਹੈ। ਸੋ ਇਹ ਲੱਗਦਾ ਕਿ ਅੱਛਾ, ਇਹਨਾਂ ਬੰਦਿਆਂ ਨੇ ਜਿਹੜੀ ਇਹ ਕਮਾਈ ਕੀਤੀ ਹੈ ਇਹ ਐਵੇਂ ਕੀਤੀ ਹੈ, ਇਹਨਾਂ ਕੋਲੇ ਜੇ ਇਨਕਮ ਦੇ ਜਿਹੜੇ ਸੋਰਸ ਨੇ ਉਹ ਇੰਨੀ ਇੰਨੀ ਤੇਜ਼ੀ ਨਾਲ ਜਿਹੜੇ ਇਨਕਮ ਬਣਾਉਂਦੇ ਨੇ ਉਹ ਆ ਨੇ। ਤੇ ਕਈ ਵਾਰੀ ਬਿਲੋ ਐਵਰੇਜ ਜਿਹੜਾ ਐਨਾਲਿਟੀਕਲ ਮਾਈਂਡ ਵਾਲਾ ਬੰਦਾ ਹੁੰਦਾ ਉਹ ਇਸ ਜਾਲ 'ਚ ਫਸ ਜਾਂਦਾ।
ਆ ਪੇਜ ਦੇ ਮੁਤਾਬਕ ਜਿਹੜੀ ਫੋਟੋ ਦੇ ਵਿੱਚ ਕੁੜੀ ਹੈ, ਇਹ ਪੰਜਾਬਣ ਹੈ।
چې جوړ و روغ اوسېږئ. زه رخسار۔
ਦੋ ਹਜ਼ਾਰ ਬਾਈ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਦਾਅਵਾ ਕੀਤਾ ਸੀ ਕਿ ਗੋਲਡੀ ਬਰਾੜ ਨੂੰ ਅਮਰੀਕਾ ਦੇ ਵਿੱਚ ਡਿਟੇਨ ਕਰ ਲਿਆ ਗਿਆ ਹੈ ਤੇ ਉਹਨਾਂ ਦੀ ਇਸ ਬਾਬਤ ਅਮਰੀਕਨ ਅਥਾਰਟੀਜ਼ ਨਾਲ ਗੱਲ ਹੋਈ ਹੈ, ਜਿਹੜੀ ਖਬਰ ਬਾਅਦ ਦੇ ਵਿੱਚ ਝੂਠੀ ਨਿਕਲੀ।
ऐसा कहते हैं कि यहीं पर संत कबीर, गुरु नानक देव और बाबा गोरखनाथ जी ने एक साथ बैठ करके आध्यात्मिक चर्चा की थी।
ਇਹ ਦਾਅਵਾ ਟੋਟਲੀ ਗਲਤ ਹੈ, ਕਿਉਂਕਿ ਸੰਤ ਕਬੀਰ ਜੀ ਤੇ ਗੁਰੂ ਨਾਨਕ ਦੇਵ ਜੀ ਫਿਫਟੀਨਥ ਸੈਂਚੁਰੀ ਦੇ ਵਿੱਚ ਹੋਏ ਨੇ ਤੇ ਗੁਰੂ ਗੋਰਖਨਾਥ ਦੀ ਡੇਟ ਬਿਲਕੁਲ ਕਲੀਅਰ ਨਹੀਂ ਹੈ, ਮੰਨਿਆ ਜਾਂਦਾ ਹੈ ਗਿਆਰ੍ਹਵੀਂ ਜਾਂ ਬਾਰ੍ਹਵੀਂ ਸੈਂਚੁਰੀ।
ਸੋ ਬਹੁਤ ਸਾਰੀ ਚੀਜ਼ਾਂ ਜਿਹੜੀ ਹੈਗੀਆਂ ਉਹਨੂੰ ਨਹੀਂ ਰੋਕਿਆ ਜਾ ਸਕਦਾ, ਪਰ ਕੁਝ ਪੋਰਸ਼ਨ ਉਹਦਾ ਅਸੀਂ ਰੋਕ ਸਕਦੇ ਹਾਂ। ਅਸੀਂ ਚੈੱਕ ਕਰ ਸਕਦੇ ਹਾਂ ਕਿ ਇਹ ਜਿਹੜੀ ਇਹ ਪੋਸਟ ਹੈਗੀ ਹੈ ਅਥੈਂਟਿਕ ਹੈਗੀ ਕਿ ਨਹੀਂ ਹੈਗੀ। ਸਾਨੂੰ ਬਸ ਥੋੜਾ ਆਪਣਾ ਮਾਈਂਡ ਅਪਲਾਈ ਕਰਨ ਦੀ ਜ਼ਰੂਰਤ ਹੈ। ਕੁਝ A I tool ਨੇ, ਉਹਨਾਂ ਨੂੰ ਯੂਜ਼ ਕਰ ਸਕਦੇ ਹਾਂ। ਦੂਜਾ, ਜਦੋਂ ਤੁਸੀਂ ਬੜਾ ਅਟੈਂਟਿਵ ਹੋ ਕੇ ਪੋਸਟ ਨੂੰ ਚੈੱਕ ਕਰਦੇ ਹੋ, ਇਹਦਾ ਸੋਰਸ ਕੀ ਹੈ, ਤੁਸੀਂ ਲਿੰਕ ਕਲਿੱਕ ਕਰਦੇ ਹੋ, ਲਿੰਕ ਜਿਹੜਾ ਕਲਿੱਕ ਹੋਣ ਤੋਂ ਬਾਅਦ ਕਿੱਥੇ ਜਾ ਕੇ ਖੁੱਲ ਰਿਹਾ, ਉਹ ਵੈਬਸਾਈਟ ਕੀ ਹੈ। ਸੋ ਇਹ ਜਿਹੜੀ ਚੀਜ਼ਾਂ ਹੈ ਤੁਸੀਂ ਧਿਆਨ ਰੱਖੋਗੇ ਤਾਂ ਤੁਸੀਂ ਇਹ Misinformation, Disinformation ਦੇ ਜਾਲ ਚੋਂ ਬਚ ਸਕਦੇ ਹੋ।
ਅੱਜ ਦੇ ਟਾਈਮ ਦੇ ਵਿੱਚ A I tools ਬਹੁਤ ਤੁਹਾਡੀ ਹੈਲਪ ਕਰ ਸਕਦੇ ਨੇ। ਜਿਹੜੀ ਚੀਜ਼ਾਂ ਤੁਸੀਂ ਮੈਨੂਅਲੀ ਨਹੀਂ ਲੱਭ ਸਕਦੇ, ਉਹ ਤੁਸੀਂ A I tool the help ਲੈ ਕੇ ਲੱਭ ਸਕਦੇ ਹੋ। ਫੈਕਟ ਚੈੱਕ ਡਾਟ ਓ ਆਰ ਜੀ ਉਹਨਾਂ ਚੋਂ ਇੱਕ ਹੈ, ਦੂਜੀ ਹੈ ਸਨੂਪਸ ਡਾਟ ਕਾਮ ਤੇ ਤੀਜਾ ਗੂਗਲ ਦਾ ਜਿਹੜਾ ਪ੍ਰੋਡਕਟ ਹੈ ਜੈਮਿਨੀ, ਇਹ ਵੀ ਬਹੁਤ ਯੂਜ਼ਫੁਲ ਹੈ। ਇਸ ਤੋਂ ਇਲਾਵਾ ਤੁਸੀਂ ਯੂਜ਼ ਕਰ ਸਕਦੇ ਹੋ ਪਰਪਲੈਕਸਿਟੀ।
ਤੁਸੀਂ ਸਾਰਿਆਂ ਨੇ ਪਿਛਲੀ ਵੀਡੀਓਜ਼ ਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ। ਦਸ ਤੋਂ ਵੱਧ ਮੁਲਕਾਂ ਦੇ ਵਿੱਚ ਉਹ ਵੀਡੀਓਜ਼ ਦੇਖੀਆਂ ਜਾ ਰਹੀਆਂ ਨੇ, ਪਰ ਬਹੁਤ ਗਿਣਤੀ ਉਹਦੇ ਵਿੱਚ ਹੈ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਸੋ ਸਾਡੀ ਵੀਡੀਓਜ਼ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ, ਉਹਦੇ ਵਿੱਚ ਇੱਕ ਤਾਂ ਹੈ ਕਿ ਤੁਸੀਂ ਉਹਨੂੰ ਸਬਸਕ੍ਰਾਈਬ ਕਰੋ, ਨੋਟੀਫਿਕੇਸ਼ਨ ਜਿਹੜਾ ਬਟਨ ਹੈ ਉਹਨੂੰ ਕਲਿੱਕ ਕਰ ਲਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਏ ਜਦੋਂ ਵੀ ਨਵੀਂ ਵੀਡੀਓ ਆਵੇ, ਤੇ ਖੁਦ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਵੀਡੀਓਜ਼ ਨੂੰ ਸ਼ੇਅਰ ਕਰੋ। ਆ ਲਾਸਟ ਵੀਡੀਓ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ, ਇਹਨੂੰ ਦੇਖੋ, ਦੇਖ ਕੇ ਸਮਝਿਓ ਇਹ Misinformation ਹੈ ਜਾਂ disinformation ਹੈ। ਜੋ ਵੀ ਤੁਹਾਡੇ ਵਿਚਾਰ ਬਣਨ, ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ 'ਚ।
क्या आप कनाडा में रहकर भी हिंदू रूट से कनेक्टेड रहना चाहते हैं? Download Koto now for expert guidance. चाहे वो पूजा हो, व्रत हो या त्योहार मनाने की रीति, हिंदू कल्चर को अपने अगले जनरेशन तक पास ऑन करने के लिए सही गाइडेंस पाइए, राइट here in Canada.